ਇਹ ਤਿੰਨ ਗੱਲਾਂ ਔਰਤਾਂ ਮਰਦੇ ਦਮ ਤੱਕ ਆਪਣੇ ਪਤੀ ਨੂੰ ਨਹੀਂ ਦੱਸਦੀਆਂ। ਚਾਹੇ ਕਲੇਜਾ ਕੱਢ ਕੇ ਦੇ ਦੇਣਾ, ਪਰ ਤੁਹਾਡੀ ਔਰਤ ਤੁਹਾਨੂੰ ਇਹ ਤਿੰਨ ਗੱਲਾਂ ਮਰਦੇ ਦਮ ਤੱਕ ਨਹੀਂ ਦੱਸ ਸਕਦੀ। ਦੋਸਤੋ, ਅੱਜ ਦੀ ਕਹਾਣੀ ਬਹੁਤ ਹੀ ਰੋਚਕ ਤੇ ਸਿੱਖਿਆਦਾਇਕ ਹੈ। ਉਹ ਤਿੰਨ ਗੱਲਾਂ ਕਿਹੜੀਆਂ ਹਨ ਜੋ ਤੁਹਾਡੀ ਔਰਤ ਤੁਹਾਨੂੰ ਕਦੇ ਨਹੀਂ ਦੱਸਦੀ? ਚਾਹੇ ਤੁਸੀਂ ਕਿੰਨਾ ਵੀ ਯਤਨ ਕਰ ਲਓ, ਸੰਸਾਰ ਦੀ ਹਰ ਖੁਸ਼ੀ ਉਸ ਨੂੰ ਦੇ ਦਿਓ, ਫਿਰ ਵੀ ਉਹ ਤੁਹਾਨੂੰ ਇਹ ਤਿੰਨ ਗੱਲਾਂ ਨਹੀਂ ਦੱਸੇਗੀ। ਉਹ ਤਿੰਨ ਗੱਲਾਂ ਕਿਹੜੀਆਂ ਹਨ, ਇਸ ਕਹਾਣੀ ਰਾਹੀਂ ਸਮਝਦੇ ਹਾਂ। ਦੋਸਤੋ, ਤੁਸੀਂ ਰਾਜਾ ਵਿਕਰਮਾਦਿੱਤਿਆ ਦਾ ਨਾਂ ਤਾਂ ਸੁਣਿਆ ਹੀ ਹੋਵੇਗਾ, ਜੋ ਪਰਜਾ ਪਾਲਕ ਰਾਜਾ ਸੀ। ਰਾਜਾ ਵਿਕਰਮਾਦਿੱਤਿਆ ਨੂੰ ਹਮੇਸ਼ਾ ਆਪਣੀ ਪ੍ਰਜਾ ਦੇ ਸੁੱਖ ਦੁੱਖ ਦੀ ਚਿੰਤਾ ਰਹਿੰਦੀ ਸੀ। ਜੇਕਰ ਉਹਨਾਂ ਦੀ ਪ੍ਰਜਾ 'ਚ ਕੋਈ ਵੀ ਦੁਖੀ ਵਿਅਕਤੀ ਰਹਿੰਦਾ ਸੀ ਤੇ ਰਾਜਾ ਵਿਕਰਮਾਦਿੱਤਿਆ ਨੂੰ ਪਤਾ ਲੱਗ ਜਾਂਦਾ, ਤਾਂ ਉਹ ਉਸ ਦਾ ਦੁੱਖ ਦੂਰ ਕਰਨ ਲਈ ਹਰ ਸੰਭਵ ਯਤਨ ਕਰਦਾ ਸੀ। ਇਸ ਲਈ ਰਾਜਾ ਵਿਕਰਮਾਦਿੱਤਿਆ ਦਾ ਜਸ ਤਿੰਨਾਂ ਲੋਕਾਂ 'ਚ ਫੈਲਿਆ ਹੋਇਆ ਸੀ, ਕਿਉਂਕਿ ਰਾਜਾ ਦਾ ਇੱਕ ਧਰਮ ਹੁੰਦਾ ਹੈ ਕਿ ਪਰਜਾ ਦੇ ਸੁੱਖ ਦੁੱਖ ਬਾਰੇ ਸੋਚਣਾ, ਉਸ ਦੀ ਭਲਾਈ ਲਈ ਕੰਮ ਕਰਨਾ, ਕੌਣ ਕੀ ਕਰ ਰਿਹਾ ਹੈ, ਕਿਸ ਨੂੰ ਕੀ ਦੁੱਖ ਹੈ, ਇਹਨਾਂ ਗੱਲਾਂ ਦਾ ਪਤਾ ਲਗਾਉਣ ਲਈ ਰਾਜਾ ਵਿਕਰਮਾਦਿੱਤਿਆ ਭੇਸ ਬਦਲ ਕੇ ਨਗਰ 'ਚ ਘੁੰਮਦਾ ਸੀ। ਜੇਕਰ ਉਹਨਾਂ ਨੂੰ ਕੋਈ ਦੁਖੀ ਵਿਅਕਤੀ ਮਿਲ ਜਾਂਦਾ ਸੀ ਤਾਂ ਉਹ ਉਸ ਦਾ ਦੁੱਖ ਦੂਰ ਕਰਨ ਦਾ ਪੂਰਾ ਯਤਨ ਕਰਦੇ ਸੀ। ਇਸ ਤਰ੍ਹਾਂ ਹੀ ਉਹ ਇੱਕ ਰਾਤ ਬਾਜ਼ਾਰ ਦੀਆਂ ਗਲੀਆਂ ਵਿੱਚ ਘੁੰਮ ਰਹੇ ਸੀ। ਅੱਧੀ ਰਾਤ ਦਾ ਸਮਾਂ ਸੀ। ਚਾਰੇ ਪਾਸੇ ਹਨੇਰਾ ਅਤੇ ਸੰਨਾਟਾ ਛਾਇਆ ਹੋਇਆ ਸੀ। ਗਲੀਆਂ ਦਾ ਚੱਕਰ ਲਗਾਉਂਦੇ ਲਗਾਉਂਦੇ ਉਹ ਇੱਕ ਅਜਿਹੇ ਘਰ ਦੇ ਨੇੜੇ ਪਹੁੰਚੇ, ਜਿਸ ਘਰ ਵਿੱਚ ਇੱਕ ਛੋਟਾ ਜਿਹਾ ਦੀਵਾ ਜਗ ਰਿਹਾ ਸੀ। ਰਾਜਾ ਨੇ ਦੇਖਿਆ ਕਿ ਉਸ ਘਰ ਦੇ ਬਾਹਰ ਬਰਾਂਡੇ ਵਿੱਚ ਬੈਠੀ ਇੱਕ ਬੁੱਢੀ ਔਰਤ ਚਰਖਾ ਕੱਤ ਰਹੀ ਸੀ। ਉਹ ਬਜ਼ੁਰਗ ਔਰਤ ਅਜੀਬ ਜਿਹੀਆਂ ਹਰਕਤਾਂ ਕਰ ਰਹੀ ਸੀ। ਕਦੇ ਉਹ ਹੁੱਕਾ ਪੀਣ ਲੱਗਦੀ, ਕਦੇ ਉਹ ਹੱਸਣ ਲੱਗਦੀ, ਕਦੇ ਉਹ ਰੋਣ ਲੱਗਦੀ ਤੇ ਕਦੇ ਉਹ ਨੱਚਣ ਲੱਗਦੀ। ਬੁੱਢੀ ਔਰਤ ਦੀਆਂ ਇਹ ਅਜੀਬ ਹਰਕਤਾਂ ਦੇਖ ਰਾਜਾ ਬੜਾ ਹੈਰਾਨ ਹੋਇਆ। ਉਹ ਸੋਚਣ ਲੱਗਿਆ ਕਿ ਇਹ ਬਜ਼ੁਰਗ ਔਰਤ ਪਾਗਲ ਤਾਂ ਨਹੀਂ ਹੈ? ਰਾਤ ਦੇ ਸਮੇਂ ਇਹ ਭਲਾ ਅਜਿਹਾ ਕਿਉਂ ਕਰ ਰਹੀ ਹੈ? ਮੈਨੂੰ ਇਸ ਦੇ ਕੋਲ ਜਾ ਕੇ ਕਾਰਨ ਪਤਾ ਕਰਨਾ ਚਾਹੀਦਾ ਹੈ। ਰਾਜਾ ਵਿਕਰਮਾਦਿੱਤਿਆ ਉਸ ਸਮੇਂ ਆਮ ਨਾਗਰਿਕ ਦੇ ਪਹਿਰਾਵੇ ਵਿੱਚ ਸੀ। ਉਸਨੇ ਜਾ ਕੇ ਉਸ ਬੁੱਢੀ ਔਰਤ ਤੋਂ ਉਸਦੇ ਹੱਸਣ ਤੇ ਰੋਣ ਦਾ ਕਾਰਨ ਪੁੱਛਿਆ ਤਾਂ ਬਜ਼ੁਰਗ ਔਰਤ ਕਹਿਣ ਲੱਗੀ, "ਹੇ ਮੁਸਾਫਿਰ, ਤੂੰ ਆਪਣੇ ਰਸਤੇ ਜਾ, ਮੇਰਾ ਹਾਲ ਜਾਣ ਕੇ ਤੂੰ ਕੀ ਕਰੇਂਗਾ? ਜੇਕਰ ਤੂੰ ਮੇਰਾ ਦੁੱਖ ਦੂਰ ਕਰ ਸਕੇ ਤਾਂ ਮੈਂ ਆਪਣਾ ਹਾਲ ਤੈਨੂੰ ਕਹਾਂ, ਨਹੀਂ ਤਾਂ ਮੇਰਾ ਅਤੇ ਆਪਣਾ ਸਮਾਂ ਬਰਬਾਦ ਨਾ ਕਰ।" ਇਸ ਤੇ ਰਾਜਾ ਵਿਕਰਮਾਦਿੱਤਿਆ ਬੋਲਿਆ, "ਹਾਂ ਮਾਤਾ, ਤੁਸੀਂ ਨਿਸੰਕੋਚ ਹੋ ਕੇ ਆਪਣੀ ਗੱਲ ਮੈਨੂੰ ਕਹੋ, ਮੈਂ ਤੁਹਾਡੇ ਦੁੱਖ ਨੂੰ ਜ਼ਰੂਰ ਦੂਰ ਕਰਾਂਗਾ।" ਬਜ਼ੁਰਗ ਔਰਤ ਬੋਲੀ, "ਮੁਸਾਫਰ, ਜੇਕਰ ਮੇਰੇ ਦੁੱਖ 'ਚ ਕੋਈ ਦੂਰ ਕਰ ਸਕਦਾ ਹੈ ਤਾਂ ਉਹ ਸਿਰਫ ਇੱਥੋਂ ਦਾ ਰਾਜਾ ਵਿਕਰਮਾਦਿੱਤਿਆ ਹੈ। ਉਸ ਤੋਂ ਬਿਨਾਂ ਹੋਰ ਕਿਸੇ ਦੇ ਅੰਦਰ ਇੰਨੀ ਸਮਰੱਥਾ ਨਹੀਂ ਹੈ ਕਿ ਉਹ ਮੇਰੇ ਦੁੱਖ ਨੂੰ ਦੂਰ ਕਰ ਸਕੇ।" ਇਹ ਸੁਣ ਰਾਜਾ ਵਿਕਰਮਾਦਿੱਤਿਆ ਬੋਲਿਆ, ਮਾਤਾ, ਮੈਂ ਹੀ ਰਾਜਾ ਵਿਕਰਮਾਦਿੱਤਿਆ ਹਾਂ। ਤੁਸੀਂ ਦੱਸੋ ਤਾਂ ਸਹੀ, ਕੀ ਗੱਲ ਹੈ? ਮੈਂ ਤੁਹਾਨੂੰ ਵਚਨ ਦਿੰਦਾ ਹਾਂ ਕਿ ਤੁਹਾਡੀ ਹਰ ਪ੍ਰਕਾਰ ਨਾਲ ਮਦਦ ਕਰਾਂਗਾ। ਤਦ ਉਹ ਬਜ਼ੁਰਗ ਔਰਤ ਕਹਿੰਦੀ ਹੈ, ਤੈਨੂੰ ਮੇਰੀ ਇੱਕ ਸ਼ਰਤ ਮੰਨਣੀ ਪਵੇਗੀ। ਜੇਕਰ 6 ਮਹੀਨੇ ਦੇ ਅੰਦਰ ਤੂੰ ਮੇਰੇ ਕੰਮ ਨੂੰ ਪੂਰਾ ਨਹੀਂ ਕੀਤਾ ਤਾਂ 6 ਮਹੀਨੇ ਖਤਮ ਹੁੰਦੇ ਹੀ ਤੇਰੀ ਮੌਤ ਹੋ ਜਾਵੇਗੀ। ਰਾਜਾ ਵਿਕਰਮਾਦਿੱਤਿਆ ਨੇ ਉਸ ਬਜ਼ੁਰਗ ਔਰਤ ਦੀ ਸ਼ਰਤ ਨੂੰ ਮੰਨ ਲਿਆ। ਤਾਂ ਬਜ਼ੁਰਗ ਔਰਤ ਬੋਲੀ, ਮੇਰਾ ਨੌਜਵਾਨ ਬੇਟਾ ਤੇ ਬਹੂ ਅੰਦਰ ਦੇ ਕਮਰੇ ਵਿੱਚ ਸੁੱਤੇ ਹੋਏ ਸਨ। ਇੱਕ ਦਿਨ ਜਦੋਂ ਮੈਂ ਸਵੇਰੇ ਉਹਨਾਂ ਨੂੰ ਉਠਾਉਣ ਲਈ ਗਈ ਤਾਂ ਮੈਂ ਦੇਖਿਆ ਕਿ ਦੋਵੇਂ ਹੀ ਗਾਇਬ ਸਨ ਤੇ ਉਹਨਾਂ ਦੇ ਬਿਸਤਰੇ ਤੇ ਵੱਡੇ ਵੱਡੇ ਪੱਥਰ ਪਏ ਸਨ। ਇਹ ਰਹੱਸ ਅੱਜ ਤੱਕ ਮੇਰੀ ਸਮਝ ਵਿੱਚ ਨਹੀਂ ਆਇਆ। ਉਦੋਂ ਤੋਂ ਮੇਰਾ ਦਿਮਾਗ ਚੰਗੀ ਤਰ੍ਹਾਂ ਕੰਮ ਨਹੀਂ ਕਰ ਰਿਹਾ ਤੇ ਮੇਰੀ ਹਾਲਤ ਪਾਗਲਾਂ ਵਰਗੀ ਹੋ ਗਈ ਹੈ। ਜੇਕਰ ਤੂੰ ਕਰ ਸਕੇ ਤਾਂ ਮੇਰੀ ਬਹੂ ਤੇ ਬੇਟੇ ਨੂੰ 6 ਮਹੀਨੇ ਦੇ ਅੰਦਰ ਜਿੱਥੇ ਉਹ ਗਏ ਹਨ ਉੱਥੋਂ ਵਾਪਸ ਲੈ ਆ। ਜੇਕਰ ਤੂੰ ਇਹ ਕੰਮ 6 ਮਹੀਨੇ ਦੇ ਅੰਦਰ ਨਹੀਂ ਕੀਤਾ ਤਾਂ ਤੇਰੀ ਮੌਤ ਹੋ ਜਾਵੇਗੀ। ਰਾਜਾ ਵਿਕਰਮਾਦਿੱਤਿਆ ਨੇ ਉਸ ਬੁੱਢੀ ਔਰਤ ਨੂੰ ਵਚਨ ਦਿੱਤਾ ਕਿ 6 ਮਹੀਨਿਆਂ ਦੇ ਅੰਦਰ ਮੈਂ ਤੁਹਾਡੀ ਬਹੂ ਤੇ ਪੁੱਤ ਨੂੰ ਲੈ ਕੇ ਆਵਾਂਗਾ। ਇਸ ਤਰ੍ਹਾਂ ਰਾਜਾ ਵਿਕਰਮਾਦਿੱਤਿਆ ਬੁੱਢੀ ਔਰਤ ਤੋਂ ਵਿਦਾ ਲੈ ਕੇ ਉੱਥੋਂ ਚੱਲ ਪੈਂਦਾ ਹੈ। ਇਸ ਤਰ੍ਹਾਂ ਘੁੰਮਦੇ ਘੁੰਮਦੇ ਉਸ ਨੂੰ ਕਈ ਦਿਨ ਬੀਤ ਗਏ। ਉਸਨੇ ਦੁਨੀਆ ਦਾ ਕੋਨਾ-ਕੋਨਾ ਛਾਨ ਮਾਰਿਆ, ਪਰ ਕਿਤੇ ਵੀ ਬਜ਼ੁਰਗ ਔਰਤ ਦੀ ਬਹੂ ਤੇ ਬੇਟੇ ਦਾ ਪਤਾ ਨਾ ਲੱਗਿਆ। ਇੱਕ ਰਾਤ ਉਹ ਨਦੀ ਕਿਨਾਰੇ ਘੁੰਮ ਰਿਹਾ ਸੀ। ਥਕਾਵਟ ਹੋਣ ਕਾਰਨ ਉਹ ਨਦੀ ਦੇ ਕਿਨਾਰੇ ਪੈ ਜਾਂਦਾ ਹੈ, ਪਰ ਚਿੰਤਾ ਕਾਰਨ ਉਸ ਨੂੰ ਅੱਧੀ ਰਾਤ ਤੱਕ ਨੀਂਦ ਨਾ ਆਈ। ਉਸ ਬਜ਼ੁਰਗ ਔਰਤ ਦੇ ਬਹੂ ਤੇ ਬੇਟੇ ਨੂੰ ਲੱਭਦੇ ਲੱਭਦੇ ਉਸ ਨੂੰ ਹੁਣ ਤੱਕ 5 ਮਹੀਨੇ ਬੀਤ ਚੁੱਕੇ ਸਨ, ਪਰ ਅਜੇ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ ਸੀ। ਉਹ ਸੋਚ ਰਿਹਾ ਸੀ ਕਿ ਹੁਣ ਤੱਕ 5 ਮਹੀਨੇ ਤਾਂ ਬੀਤ ਗਏ ਹਨ ਤੇ ਉਹ ਅਜੇ ਤੱਕ ਉਸ ਬਜ਼ੁਰਗ ਔਰਤ ਨੂੰ ਦਿੱਤੇ ਹੋਏ ਵਚਨ ਨੂੰ ਪੂਰਾ ਨਹੀਂ ਕਰ ਸਕਿਆ ਹੈ। ਜੇਕਰ ਇੱਕ ਮਹੀਨਾ ਹੋਰ ਬੀਤ ਗਿਆ ਤਾਂ ਮੇਰੀ ਮੌਤ ਹੋ ਜਾਵੇਗੀ। ਮੈਂ ਉਸ ਬੁੱਢੀ ਔਰਤ ਨੂੰ ਕੀ ਮੂੰਹ ਦਿਖਾਵਾਂਗਾ? ਇਸ ਤੋਂ ਤਾਂ ਚੰਗਾ ਹੈ ਕਿ ਮੈਂ ਨਦੀ ਵਿੱਚ ਕੁੱਦ ਕੇ ਆਪਣੀ ਜਾਨ ਦੇ ਦੇਵਾਂ। ਇਸ ਤਰ੍ਹਾਂ ਦਾ ਵਿਚਾਰ ਕਰਕੇ ਰਾਜਾ ਵਿਕਰਮਾਦਿੱਤਿਆ ਨਦੀ ਵਿੱਚ ਕੁੱਦਣ ਹੀ ਲੱਗਿਆ ਸੀ ਕਿ ਉਸ ਨੂੰ ਕਿਸੇ ਦੇ ਕੱਪੜੇ ਧੋਣ ਦੀ ਆਵਾਜ਼ ਸੁਣਾਈ ਦਿੱਤੀ। ਉਹ ਸੋਚਣ ਲੱਗਿਆ ਕਿ ਐਨੀ ਰਾਤ ਨੂੰ ਕੌਣ ਕੱਪੜੇ ਧੋ ਰਿਹਾ ਹੋਵੇਗਾ? ਜ਼ਰੂਰ ਚੱਲ ਕੇ ਦੇਖਣਾ ਚਾਹੀਦਾ ਹੈ। ਜਦੋਂ ਰਾਜਾ ਵਿਕਰਮਾਦਿੱਤਿਆ ਉਸ ਆਵਾਜ਼ ਦੇ ਕੋਲ ਪਹੁੰਚ ਜਾਂਦਾ ਹੈ ਤਾਂ ਦੇਖਦਾ ਹੈ ਕਿ ਉੱਥੇ ਇੱਕ ਧੋਬੀ ਕੱਪੜੇ ਧੋ ਰਿਹਾ ਸੀ। ਜਦੋਂ ਰਾਜਾ ਨੇ ਉਸ ਤੋਂ ਰਾਤ ਨੂੰ ਕੱਪੜੇ ਧੋਣ ਦਾ ਕਾਰਨ ਪੁੱਛਿਆ ਤਾਂ ਧੋਬੀ ਕਹਿਣ ਲੱਗਿਆ, ਮੈਂ ਤੁਹਾਨੂੰ ਕੀ ਦੱਸਾਂ, ਸਾਡੇ ਇੱਥੇ ਇੱਕ ਅਨਾਰਕਲੀ ਨਾਮ ਦੀ ਲੜਕੀ ਹੈ ਜਿਸ ਨੇ ਅੱਜ ਤੱਕ ਸੂਰਜ ਨਹੀਂ ਦੇਖਿਆ। ਉਸ ਦੇ ਜਿੰਨੇ ਵੀ ਕੰਮ ਹੁੰਦੇ ਹਨ ਉਹ ਸਿਰਫ ਰਾਤ ਵਿੱਚ ਹੀ ਹੁੰਦੇ ਹਨ।
ਇੱਥੋਂ ਤੱਕ ਕਿ ਉਹਦੇ ਕੱਪੜੇ ਵੀ ਰਾਤ ਨੂੰ ਧੋ ਕੇ ਹੀ ਸੁਕਾਉਣੇ ਪੈਂਦੇ ਹਨ। ਇਸ ਲਈ ਸਾਨੂੰ ਅੱਧੀ ਰਾਤ ਨੂੰ ਉਸਦੇ ਕੱਪੜੇ ਧੋਣ ਲਈ ਆਉਣਾ ਪੈਂਦਾ ਹੈ। ਧੋਬੀ ਦੀ ਗੱਲ ਸੁਣ ਕੇ ਰਾਜਾ ਨੂੰ ਬੜੀ ਹੈਰਾਨੀ ਹੁੰਦੀ ਹੈ ਤੇ ਉਹ ਵਾਪਸ ਫਿਰ ਆਪਣੇ ਸਥਾਨ ਤੇ ਆ ਕੇ ਪੈ ਜਾਂਦਾ ਹੈ। ਰਾਜਾ ਦੀ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਉਹ ਕੀ ਕਰੇ। ਇਸੇ ਦੌਰਾਨ ਉਸਨੇ ਫਿਰ ਮਰਨ ਦਾ ਵਿਚਾਰ ਕੀਤਾ ਤੇ ਨਦੀ ਵਿੱਚ ਛਾਲ ਮਾਰਨ ਹੀ ਲੱਗਾ ਸੀ ਕਿ ਰਾਜਾ ਨੂੰ ਧੂਫ ਤੇ ਅਗਰਬੱਤੀ ਦੀ ਮਹਿਕ ਆਉਣ ਲੱਗੀ। ਇਸ ਤੋਂ ਬਾਅਦ ਉਸਨੂੰ ਸ਼ੰਖ ਦੀ ਆਵਾਜ਼ ਸੁਣਾਈ ਦਿੱਤੀ। ਫਿਰ ਰਾਜਾ ਸੋਚਣ ਲੱਗਿਆ ਕਿ ਮੈਂ ਦੋ ਵਾਰ ਮਰਨ ਦੀ ਕੋਸ਼ਿਸ਼ ਕੀਤੀ, ਪਰ ਦੋਵੇਂ ਵਾਰ ਮੇਰੇ ਮਰਨ ਵਿੱਚ ਰੁਕਾਵਟ ਆ ਗਈ। ਲੱਗਦਾ ਹੈ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਹੈ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਮੇਰੀ ਮੌਤ ਦਾ ਅਜੇ ਸਮਾਂ ਨਹੀਂ ਆਇਆ। ਉਸ ਸਮੇਂ ਸਵੇਰ ਦਾ ਸਮਾਂ ਹੋਣ ਹੀ ਵਾਲਾ ਸੀ। ਇਸ ਲਈ ਰਾਜਾ ਨੇ ਸੋਚਿਆ ਕਿ ਜ਼ਰੂਰ ਕੋਈ ਸਾਧੂ ਮਹਾਤਮਾ ਭਗਵਾਨ ਦੀ ਪੂਜਾ ਪਾਠ ਕਰ ਰਿਹਾ ਹੋਵੇਗਾ। ਚਲੋ ਹੁਣ ਉਹਨਾਂ ਦੇ ਦਰਸ਼ਨ ਕਰ ਲੈਂਦੇ ਹਾਂ। ਹੁਣ ਰਾਜਾ ਜਿੱਧਰੋਂ ਸੁਗੰਧ ਆ ਰਹੀ ਸੀ ਤੇ ਸ਼ੰਖ ਅਤੇ ਘੰਟੀ ਦੀ ਆਵਾਜ਼ ਸੁਣਾਈ ਦੇ ਰਹੀ ਸੀ, ਉਸ ਪਾਸੇ ਵੱਲ ਚੱਲ ਪੈਂਦਾ ਹੈ। ਥੋੜ੍ਹੀ ਦੇਰ ਚੱਲਣ ਤੇ ਉਹਨਾਂ ਨੂੰ ਇੱਕ ਮਹਾਤਮਾ ਦੀ ਕੁਟੀਆ ਦਿਖਾਈ ਦਿੱਤੀ। ਰਾਜਾ ਨੇ ਮਹਾਤਮਾ ਦੇ ਚਰਨਾਂ ਵਿੱਚ ਪ੍ਰਣਾਮ ਕੀਤਾ ਤੇ ਇੱਕ ਪਾਸੇ ਬੈਠ ਗਿਆ। ਵਿਕਰਮਾਦਿੱਤਿਆ ਨੂੰ ਨਿਰਾਸ਼ ਤੇ ਉਦਾਸ ਦੇਖ ਕੇ ਮਹਾਤਮਾ ਜੀ ਨੇ ਕਿਹਾ, ਹੇ ਨੌਜਵਾਨ, ਤੈਨੂੰ ਦੇਖ ਕੇ ਲੱਗਦਾ ਹੈ ਕਿ ਤੂੰ ਚੰਗੇ ਪਰਿਵਾਰ ਤੋਂ ਹੈ। ਤੈਨੂੰ ਤੇ ਤੇਰੇ ਚਿਹਰੇ ਨੂੰ ਦੇਖ ਕੇ ਲੱਗਦਾ ਹੈ ਕਿ ਤੂੰ ਬਹੁਤ ਦੁਖੀ ਹੈ। ਤਦ ਰਾਜਾ ਵਿਕਰਮਾਦਿੱਤਿਆ ਕਹਿੰਦੇ ਹਨ, ਮਹਾਰਾਜ ਜੀ, ਮੈਂ ਉਜੈਨ ਨਰੇਸ਼ ਰਾਜਾ ਵਿਕਰਮਾਦਿੱਤਿਆ ਹਾਂ। ਮੈਂ ਕਿਸੇ ਨੂੰ ਵਚਨ ਦਿੱਤਾ ਹੈ ਤੇ ਆਪਣਾ ਵਚਨ ਪੂਰਾ ਨਾ ਕਰ ਸਕਣ ਕਾਰਨ ਮੈਂ ਬਹੁਤ ਦੁਖੀ ਹਾਂ। ਇਸ ਲਈ ਮੈਂ ਨਦੀ 'ਚ ਡੁੱਬ ਕੇ ਮਰਨਾ ਚਾਹੁੰਦਾ ਸੀ। ਤਦ ਮੈਨੂੰ ਸ਼ੰਖ ਦੀ ਆਵਾਜ਼ ਸੁਣਾਈ ਦਿੱਤੀ। ਮੈਂ ਸੋਚਿਆ ਕਿ ਮਰਨ ਤੋਂ ਪਹਿਲਾਂ ਕਿਉਂ ਨਾ ਮੈਂ ਤੁਹਾਡੇ ਦਰਸ਼ਨ ਕਰ ਲਵਾਂ। ਮਹਾਤਮਾ ਬੋਲੇ, ਰਾਜਨ, ਅੱਜ ਤੱਕ ਤਾਂ ਤੁਹਾਡਾ ਨਾਂ ਹੀ ਸੁਣਿਆ ਸੀ, ਪਰ ਅੱਜ ਤਾਂ ਤੁਸੀਂ ਖੁਦ ਹੀ ਇੱਥੇ ਪਧਾਰੇ ਹੋ। ਕਹੋ, ਮੈਂ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ? ਤਾਂ ਰਾਜਾ ਵਿਕਰਮਾਦਿੱਤਿਆ ਨੇ ਉਸ ਬਜ਼ੁਰਗ ਔਰਤ ਦੀ ਬਹੂ ਤੇ ਬੇਟੇ ਦੀ ਗੱਲ ਦੱਸੀ। ਇਸ ਦੇ ਨਾਲ ਉਸਨੇ ਮਹਾਤਮਾ ਨੂੰ ਧੋਬੀ ਤੇ ਉਸ ਕੁੜੀ ਦੀ ਵੀ ਗੱਲ ਦੱਸੀ। ਧੋਬੀ ਦੀ ਇਸ ਗੱਲ ਨੇ ਮੈਨੂੰ ਉਲਝਣ ਵਿੱਚ ਪਾ ਦਿੱਤਾ ਹੈ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ। ਥੋੜ੍ਹੀ ਦੇਰ ਸੋਚਣ ਤੋਂ ਬਾਅਦ ਮਹਾਤਮਾ ਜੀ ਬੋਲੇ, ਹੇ ਰਾਜਨ, ਤੁਸੀਂ ਇੱਕ ਕੰਮ ਕਰੋ, ਤੁਸੀਂ ਉਸ ਲੜਕੀ ਨਾਲ ਵਿਆਹ ਕਰ ਲਓ। 2-4 ਦਿਨ ਉਸ ਕੋਲ ਰਹਿਣਾ ਤੇ ਉੱਥੋਂ ਦਾ ਸਾਰਾ ਹਾਲ-ਚਾਲ ਦੇਖਦੇ ਰਹਿਣਾ। ਉਸ ਤੋਂ ਬਾਅਦ ਤੁਸੀਂ ਮੇਰੇ ਕੋਲ ਆਉਣਾ, ਮੈਂ ਤੁਹਾਨੂੰ ਸਾਰੀ ਕਹਾਣੀ ਸਮਝਾ ਦੇਵਾਂਗਾ। ਦੋਸਤੋ, ਮਹਾਤਮਾ ਜੀ ਦੀਆਂ ਇਹਨਾਂ ਗੱਲਾਂ ਨੂੰ ਸੁਣਨ ਤੋਂ ਬਾਅਦ ਅਗਲੇ ਦਿਨ ਰਾਜਾ ਵਿਕਰਮਾਦਿੱਤਿਆ ਸਜ ਧਜ ਕੇ ਧੋਬੀ ਦੇ ਘਰ ਜਾਂਦਾ ਹੈ ਤੇ ਉਸ ਦੀ ਲੜਕੀ ਨਾਲ ਵਿਆਹ ਕਰਨ ਦੀ ਇੱਛਾ ਪ੍ਰਗਟ ਕਰਦਾ ਹੈ। ਰਾਜਾ ਵਿਕਰਮਾਦਿੱਤਿਆ ਤਾਂ ਉਂਝ ਵੀ ਸੋਹਣਾ ਸੀ। ਇੱਕ ਸੁੰਦਰ ਰਾਜਾ ਨੂੰ ਦੇਖ ਕੇ ਧੋਬੀ ਖੁਸ਼ ਹੋ ਜਾਂਦਾ ਹੈ ਕਿ ਅਜਿਹਾ ਦਾਮਾਦ ਮੈਨੂੰ ਕਿੱਥੇ ਮਿਲੇਗਾ। ਦੋਸਤੋ, ਧੋਬੀ ਨੇ ਆਪਣੀ ਬੇਟੀ ਅਨਾਰਕਲੀ ਦਾ ਵਿਆਹ ਵਿਕਰਮਾਦਿੱਤਿਆ ਨਾਲ ਕਰ ਦਿੱਤਾ। ਵਿਆਹ ਕਰਨ ਤੋਂ ਬਾਅਦ ਰਾਜਾ ਉਸੇ ਧੋਬੀ ਦੇ ਘਰ ਰਹਿਣ ਲੱਗਦਾ ਹੈ, ਪਰ ਧੋਬੀ ਦੀ ਲੜਕੀ ਨੇ ਨਾ ਤਾਂ ਉਹਨਾਂ ਨੂੰ ਆਪਣਾ ਮੂੰਹ ਦਿਖਾਇਆ ਤੇ ਨਾ ਹੀ ਕੋਈ ਗੱਲ ਕੀਤੀ। ਜੋ ਵੀ ਗੱਲ ਹੁੰਦੀ ਸੀ, ਉਹ ਉੱਥੇ ਦੀ ਨੌਕਰਾਣੀ ਰਾਹੀਂ ਹੁੰਦੀ ਸੀ। ਅਕਸਰ ਉਸਦੇ ਕੰਮ ਰਾਤ ਨੂੰ ਹੀ ਹੁੰਦੇ ਸਨ ਤੇ ਦਿਨ 'ਚ ਉਹ ਲੜਕੀ ਪੂਰਾ ਦਿਨ ਸੁੱਤੀ ਰਹਿੰਦੀ ਸੀ। ਰਾਜਾ 3-4 ਦਿਨ ਤੱਕ ਉੱਥੇ ਰਹਿ ਕੇ ਦੇਖਦਾ ਰਿਹਾ, ਪਰ ਉਸ ਤੇ ਕੁਝ ਸਮਝ ਨਾ ਆਇਆ। ਕੁਝ ਦਿਨ ਉੱਥੇ ਰਹਿਣ ਤੋਂ ਬਾਅਦ ਰਾਜਾ ਫਿਰ ਤੋਂ ਉਸੇ ਮਹਾਤਮਾ ਕੋਲ ਵਾਪਸ ਆਉਂਦਾ ਹੈ ਤੇ ਮਹਾਤਮਾ ਨੂੰ ਸਾਰੀ ਗੱਲ ਦੱਸਦਾ ਹੈ। ਤਾਂ ਮਹਾਤਮਾ ਜੀ ਬੋਲੇ, ਰਾਜਨ, ਹੁਣ ਚਿੰਤਾ ਨਾ ਕਰੋ, ਹੁਣ ਤੱਕ ਤਾਂ ਆਪਣਾ ਕੰਮ ਬਣਿਆ ਹੋਇਆ ਹੀ ਸਮਝੋ। ਅਸਲ 'ਚ ਧੋਬੀ ਦੀ ਲੜਕੀ ਅਨਾਰਕਲੀ ਇੰਦਰ ਦੀ ਅਪਸਰਾ ਹੈ। ਉਹ ਰਾਤ ਨੂੰ ਜਾ ਕੇ ਇੰਦਰ ਦੀ ਸਭਾ 'ਚ ਨ੍ਰਿਤ ਕਰਦੀ ਹੈ। ਬਜ਼ੁਰਗ ਔਰਤ ਦੇ ਬਹੂ ਤੇ ਬੇਟਾ ਉੱਥੇ ਰਸੋਈਏ ਦਾ ਕੰਮ ਕਰਦੇ ਹਨ ਤੇ ਤੈਨੂੰ 3 ਦਿਨ ਲਈ 3 ਜਾਦੂਈ ਗੋਲੀਆਂ ਦਿੰਦਾ ਹਾਂ। ਤੂੰ ਇਹਨਾਂ 'ਚੋਂ ਇੱਕ ਗੋਲੀ ਰੋਜ਼ਾਨਾ ਰਾਤ ਨੂੰ ਮੂੰਹ 'ਚ ਰੱਖ ਲੈਣਾ। ਇਹਨਾਂ ਗੋਲੀਆਂ ਦੇ ਅਸਰ ਨਾਲ ਰਾਤ ਨੂੰ ਤੈਨੂੰ ਕੋਈ ਵੀ ਨਹੀਂ ਦੇਖ ਸਕੇਗਾ ਤੇ ਤੂੰ ਸਭ ਕੁਝ ਦੇਖ ਸਕੇਗਾ। ਜਦੋਂ ਵੀ ਲੜਕੀ ਇੰਦਰ ਦੇ ਦਰਬਾਰ 'ਚ ਜਾਵੇ ਤਾਂ ਤੂੰ ਪਿੱਛੇ-ਪਿੱਛੇ ਉਸਦੇ ਨਾਲ ਚਲੇ ਜਾਵੇਂ। ਉਸ ਤੋਂ ਬਾਅਦ ਉੱਥੇ ਤੂੰ ਕੀ ਕਰਨਾ, ਇਹ ਤੇਰੀ ਬੁੱਧੀ ਤੇ ਨਿਰਭਰ ਕਰਦਾ ਹੈ। ਇੰਨਾ ਕਹਿ ਕੇ ਮਹਾਤਮਾ ਜੀ ਨੇ 3 ਗੋਲੀਆਂ ਰਾਜਾ ਵਿਕਰਮਾਦਿੱਤਿਆ ਨੂੰ ਦੇ ਦਿੱਤੀਆਂ। ਰਾਜਾ ਗੋਲੀਆਂ ਲੈ ਕੇ ਧੋਬੀ ਦੇ ਘਰ ਵਾਪਸ ਆ ਗਿਆ। ਰਾਤ ਨੂੰ ਰਾਜਾ ਬਹਾਨਾ ਬਣਾ ਕੇ ਛੇਤੀ ਹੀ ਸੋ ਜਾਂਦਾ ਹੈ। ਥੋੜ੍ਹੀ ਦੇਰ ਬਾਅਦ ਗੋਲੀ ਨੂੰ ਮੂੰਹ 'ਚ ਰੱਖਿਆ ਤੇ ਦਰਵਾਜ਼ਾ ਬੰਦ ਕਰਕੇ ਬਾਹਰ ਨਿਕਲ ਗਿਆ। ਉਧਰ ਅਨਾਰਕਲੀ ਦੀ ਇੰਦਰ ਦੀ ਸਭਾ 'ਚ ਜਾਣ ਲਈ ਤਿਆਰ ਹੋ ਰਹੀ ਸੀ। ਰਾਜਾ ਵਿਕਰਮਾਦਿੱਤਿਆ ਨੇ ਚਲਾਕੀ ਨਾਲ ਉਸਦੇ ਨਹਾਉਣ ਦੇ ਪਾਣੀ 'ਚ ਠੰਡਾ ਪਾਣੀ ਮਿਲਾ ਦਿੱਤਾ ਤੇ ਉਸਦੇ ਸ਼ਿੰਗਾਰ ਨੂੰ ਉਸਦੇ ਕਮਰੇ 'ਚ ਇੱਧਰ-ਉੱਧਰ ਫੈਲਾ ਦਿੱਤਾ। ਉਦਾਰ ਅਨਾਰਕਲੀ ਨੇ ਦੇਖਿਆ ਕਿ ਉਸਦੇ ਨਹਾਉਣ ਵਾਲੇ ਪਾਣੀ 'ਚ ਕਿਸੇ ਨੇ ਠੰਡਾ ਪਾਣੀ ਮਿਲਾ ਦਿੱਤਾ ਹੈ ਤੇ ਉਸਦੇ ਸ਼ਿੰਗਾਰ ਨੂੰ ਫੈਲਾ ਦਿੱਤਾ ਹੈ। ਇਹ ਦੇਖ ਕੇ ਅਨਾਰਕਲੀ ਨੂੰ ਬੜੀ ਹੈਰਾਨੀ ਹੋਈ। ਉਹ ਆਪਣੀ ਨੌਕਰਾਣੀ ਤੇ ਵਿਗੜਦੀ ਹੋਈ ਬੋਲੀ ਕਿ ਇਹ ਸਭ ਕਿਸਨੇ ਕੀਤਾ ਹੈ? ਦਾਸੀ ਕੋਲ ਵੀ ਉਸਦਾ ਕੋਈ ਜਵਾਬ ਨਹੀਂ ਸੀ। ਅਨਾਰਕਲੀ ਨੂੰ ਇੰਦਰ ਦੇ ਦਰਬਾਰ ਪਹੁੰਚਣ ਦੀ ਬਹੁਤ ਕਾਹਲੀ ਸੀ, ਇਸ ਲਈ ਉਹ ਜਲਦੀ-ਜਲਦੀ ਤਿਆਰ ਹੋਈ ਤੇ ਰਾਤ 'ਚ ਹੀ ਇੰਦਰ ਲੋਕ ਜਾਣ ਲਈ ਚੱਲ ਪਈ। ਉਧਰ ਅਦ੍ਰਿਸ਼ ਰੂਪ 'ਚ ਵਿਕਰਮਾਦਿੱਤਿਆ ਵੀ ਉਸਦੇ ਪਿੱਛੇ-ਪਿੱਛੇ ਚੱਲ ਪੈਂਦਾ ਹੈ। ਚੱਲਦੇ-ਚੱਲਦੇ ਅਨਾਰਕਲੀ ਇੱਕ ਜੰਗਲ 'ਚ ਪਹੁੰਚੀ ਤੇ ਦਰਖਤ ਦੇ ਹੇਠਾਂ ਖੜ੍ਹੀ ਹੋ ਕੇ ਆਵਾਜ਼ ਲਗਾਉਣ ਲੱਗੀ, ਮਾਲਤੀ, ਛੇਤੀ ਚੱਲ, ਅੱਜ ਦੇਰ ਹੋ ਗਈ ਹੈ। ਭੈਣ ਦੀ ਆਵਾਜ਼ ਸੁਣ ਕੇ ਮਾਲਤੀ ਵੀ ਸਜ-ਧਜ ਕੇ ਬਾਹਰ ਆ ਗਈ। ਇਸ ਤਰ੍ਹਾਂ ਉਹ ਫਿਰ ਅੱਗੇ ਚੱਲਣ ਲੱਗੀ। ਚੱਲਦੇ-ਚੱਲਦੇ ਜੰਗਲ 'ਚ ਉਹਨਾਂ ਨੂੰ ਇੱਕ ਬਹੁਤ ਵੱਡਾ ਸਾਰਾ ਪਿੱਪਲ ਦਾ ਦਰਖਤ ਮਿਲਦਾ ਹੈ, ਜਿਸ ਦੀਆਂ ਵੱਡੀਆਂ-ਵੱਡੀਆਂ ਟਾਹਣੀਆਂ ਸਨ। ਉਹ ਦੋਵੇਂ ਭੈਣਾਂ ਉਸ ਦਰਖਤ ਦੀ ਇੱਕ-ਇੱਕ ਟਾਹਣੀ ਨੂੰ ਫੜ ਕੇ ਬੈਠ ਜਾਂਦੀਆਂ ਹਨ।
ਇੱਧਰ ਪਿੱਛੋਂ ਰਾਜਾ ਵਿਕਰਮਾਦਿੱਤਿਆ ਵੀ ਉਹਨਾਂ ਨਾਲ ਟਾਹਣੀਆਂ ਦੇ ਵਿੱਚ ਬੈਠ ਜਾਂਦਾ ਹੈ। ਇੰਨੇ 'ਚ ਉਹ ਦੋਵੇਂ ਬੋਲੀਆਂ, "ਚੱਲ ਪਿੱਪਲ ਦੇ ਪੇੜ, ਸਾਨੂੰ ਛੇਤੀ ਹੀ ਇੰਦਰ ਰਾਜਾ ਦੀ ਸਭਾ 'ਚ ਪਹੁੰਚਾ ਦੇ।" ਉਹਨਾਂ ਦੇ ਇੰਨਾ ਕਹਿੰਦੇ ਹੀ ਪਿੱਪਲ ਦਾ ਦਰਖਤ ਉੱਡਣ ਲੱਗਿਆ ਤੇ ਛੇਤੀ ਹੀ ਇੰਦਰ ਦੀ ਸਭਾ 'ਚ ਪਹੁੰਚ ਜਾਂਦਾ ਹੈ। ਉੱਥੇ ਇੰਦਰ ਦਾ ਦਰਬਾਰ ਲੱਗਿਆ ਹੋਇਆ ਸੀ ਤੇ ਉਹਨਾਂ ਦੋਵਾਂ ਭੈਣਾਂ ਦਾ ਇੰਤਜ਼ਾਰ ਹੋ ਰਿਹਾ ਸੀ। ਉਹ ਦੋਵੇਂ ਭੈਣਾਂ ਉਸ ਪਿੱਪਲ ਦੇ ਦਰਖਤ ਤੋਂ ਹੇਠਾਂ ਉਤਰ ਕੇ ਉਸ ਨ੍ਰਿਤ ਸਭਾ 'ਚ ਪਹੁੰਚ ਗਈਆਂ। ਇੰਦਰ ਰਾਜਾ ਵਿਕਰਮਾਦਿੱਤਿਆ ਵੀ ਉੱਥੇ ਜੋ ਢੋਲ ਵਜਾਉਂਦਾ ਸੀ, ਉਸ ਗੰਧਰਵ ਕੋਲ ਜਾ ਕੇ ਬੈਠ ਗਏ। ਦੋਵੇਂ ਪਾਸੇ ਆਸਣਾਂ ਤੇ ਦੇਵਤਾ ਬਿਰਾਜਮਾਨ ਸਨ। ਗੰਧਰਵ ਨ੍ਰਿਤ ਦਾ ਪ੍ਰੋਗਰਾਮ ਸ਼ੁਰੂ ਕਰਨ ਵਾਲੇ ਸਨ। ਰਾਜਾ ਵਿਕਰਮਾਦਿੱਤਿਆ ਨੇ ਅਦ੍ਰਿਸ਼ ਹੋਣ ਵਾਲੀ ਗੋਲੀ ਆਪਣੇ ਮੂੰਹ 'ਚੋਂ ਕੱਢੀ ਤੇ ਆਪਣੀ ਜੇਬ 'ਚ ਰੱਖ ਲਈ। ਦੋਸਤੋ, ਉਹ ਸਵਰਗ ਲੋਕ ਸੀ। ਉੱਥੇ ਦਾ ਨਜ਼ਾਰਾ ਬਹੁਤ ਹੀ ਅਨੋਖਾ ਸੀ। ਸਭਾ ਮੰਡਪ ਵਿੱਚ ਲੱਗੇ ਹੀਰੇ ਮੋਤੀਆਂ ਦੀ ਚਮਕ ਅੱਖਾਂ ਨੂੰ ਚਕਾਚੌਂਧ ਕਰ ਰਹੀ ਸੀ। ਚਾਰੇ ਪਾਸੇ ਸੁਗੰਧਿਤ ਫੁੱਲਾਂ ਦੀ ਮਹਿਕ ਮਨ ਨੂੰ ਪ੍ਰਫੁੱਲਿਤ ਕਰ ਰਹੀ ਸੀ। ਬਹੁਤ ਹੀ ਸ਼ਾਂਤੀ ਦਾ ਵਾਤਾਵਰਨ ਸੀ। ਚੰਦਰਮਾ ਦੀ ਸ਼ੀਤਲ ਚਾਂਦਨੀ ਉਸ ਸਭਾ ਭਵਨ ਨੂੰ ਹੋਰ ਵੀ ਜ਼ਿਆਦਾ ਸੁੰਦਰ ਬਣਾ ਰਹੀ ਸੀ। ਮਹਾਰਾਜ ਇੰਦਰ ਆਪਣੀ ਪਤਨੀ ਨਾਲ ਸਿੰਘਾਸਨ ਤੇ ਬਿਰਾਜਮਾਨ ਸੀ। ਇੰਦਰ ਜੈ ਜੈਕਾਰ ਦੇ ਸ਼ਬਦਾਂ ਨਾਲ ਮੰਤਰਾਂ ਦੀ ਮਿੱਠੀ ਧੂਣੀ ਮਨ ਨੂੰ ਮੋਹਿਤ ਕਰ ਰਹੀ ਸੀ। ਇੰਦਰ ਦੇ ਦਰਬਾਰ 'ਚ ਨੱਚਣਾ ਗਾਉਣਾ ਸ਼ੁਰੂ ਹੁੰਦਾ ਹੈ। ਅਪਸਰਾਵਾਂ ਜੋਸ਼ ਨਾਲ ਉਸ ਸਭਾ 'ਚ ਨ੍ਰਿਤ ਕਰਨ ਲੱਗੀਆਂ, ਪਰ ਢੋਲ ਵਾਲਾ ਕੁਝ ਸੁਸਤ ਸੀ, ਨ੍ਰਿਤ 'ਚ ਗਤੀ ਨਹੀਂ ਆ ਰਹੀ ਸੀ। ਇਹ ਦੇਖ ਕੇ ਵਿਕਰਮਾਦਿੱਤਿਆ ਤੋਂ ਰੁਕਿਆ ਹੀ ਨਹੀਂ ਗਿਆ। ਉਹਨਾਂ ਨੇ ਉਸ ਢੋਲ ਵਾਲੇ ਤੋਂ ਢੋਲਕ ਮੰਗੀ ਕਿ ਲਿਆ ਵੀਰ, ਮੈਂ ਤੇਰਾ ਹੱਥ ਵਟਾ ਦਿੰਦਾ ਹਾਂ। ਢੋਲ ਵਾਲਾ ਵੀ ਰੋਜ਼ ਢੋਲ ਵਜਾ ਵਜਾ ਕੇ ਤੰਗ ਆ ਚੁੱਕਿਆ ਸੀ, ਇਸ ਲਈ ਉਸਨੇ ਸੋਚਿਆ ਕਿ ਇਹ ਚੰਗਾ ਮਿਲਿਆ ਹੈ, ਤਦ ਤੱਕ ਆਰਾਮ ਕਰ ਲੈਂਦਾ ਹਾਂ ਤੇ ਇਹ ਢੋਲਕ ਵਜਾ ਲਵੇਗਾ। ਉਸਨੇ ਖੁਸ਼ੀ-ਖੁਸ਼ੀ ਢੋਲਕ ਵਿਕਰਮਾਦਿੱਤਿਆ ਨੂੰ ਦੇ ਦਿੱਤੀ। ਬਸ ਫਿਰ ਕੀ ਸੀ, ਵਿਕਰਮਾਦਿੱਤਿਆ ਦੇ ਢੋਲਕ ਤੇ ਹੱਥ ਪੈਂਦੇ ਹੀ ਨ੍ਰਿਤ ਸਭਾ ਨਸ਼ਾ ਜਿਹਾ ਛਾ ਗਿਆ। ਸਾਰੇ ਮਸਤੀ ਝੂਮਣ ਲੱਗੇ। ਅਪਸਰਾਵਾਂ ਨੇ ਉਸ ਦਿਨ ਅਜਿਹਾ ਨ੍ਰਿਤ ਕੀਤਾ ਕਿ ਇਸ ਤਰ੍ਹਾਂ ਦਾ ਪਹਿਲਾਂ ਕਦੇ ਨਹੀਂ ਹੋਇਆ ਸੀ। ਚਾਰੇ ਪਾਸੇ ਵਾਹ ਵਾਹ ਹੋ ਰਹੀ ਸੀ। ਅੱਜ ਤਾਂ ਮਹਾਰਾਜ ਇੰਦਰ ਵੀ ਬਹੁਤ ਖੁਸ਼ ਹੋਏ ਸਨ। ਸੱਚਮੁੱਚ ਅਪਸਰਾਵਾਂ ਨੇ ਆਪਣਾ ਨ੍ਰਿਤ ਦਾ ਪ੍ਰਦਰਸ਼ਨ ਦਿਖਾ ਕੇ ਇੰਦਰ ਦਾ ਦਿਲ ਜਿੱਤ ਲਿਆ ਸੀ। ਮਹਾਰਾਜ ਇੰਦਰ ਨੇ ਆਪਣੇ ਗਲੇ ਦਾ ਨੌ ਲੱਖਾ ਹਾਰ ਉਤਾਰ ਕੇ ਅਪਸਰਾਵਾਂ ਨੂੰ ਦੇ ਦਿੱਤਾ, ਪਰ ਉਹਨਾਂ ਅਪਸਰਾਵਾਂ ਨੇ ਉਹ ਹਾਰ ਢੋਲਕ ਵਾਲੇ ਨੂੰ ਫੜਾ ਦਿੱਤਾ, ਕਿਉਂਕਿ ਅੱਜ ਢੋਲਕ ਅਲੱਗ ਹੀ ਵੱਜੀ ਸੀ। ਸਾਰੀਆਂ ਅਪਸਰਾਵਾਂ ਦਾ ਦਿਲ ਅੱਜ ਉਸ ਢੋਲਕ ਵਾਲੇ ਨੇ ਜਿੱਤ ਲਿਆ ਸੀ। ਉਹਨਾਂ ਨੂੰ ਕੀ ਪਤਾ ਸੀ ਕਿ ਅੱਜ ਢੋਲਕ ਕੋਈ ਗੰਧਰਵ ਨਹੀਂ, ਰਾਜਾ ਵਿਕਰਮਾਦਿੱਤਿਆ ਵਜਾ ਰਿਹਾ ਸੀ।
ਵਿਕਰਮਾਦਿੱਤਿਆ ਨੇ ਉਹ ਹਾਰ ਸੰਭਾਲ ਕੇ ਆਪਣੀ ਜੇਬ 'ਚ ਰੱਖ ਲਿਆ। ਇੱਧਰ ਜਦੋਂ ਇੰਦਰ ਦੀ ਸਭਾ ਸਮਾਪਤ ਹੋਈ ਤਾਂ ਅਪਸਰਾ ਆਪਣੇ ਆਪਣੇ ਸਥਾਨ ਵੱਲ ਜਾਣ ਲੱਗਦੀਆਂ ਹਨ, ਤਾਂ ਰਾਜਾ ਵਿਕਰਮਾਦਿੱਤਿਆ ਨੇ ਵੀ ਮਹਾਤਮਾ ਦੁਆਰਾ ਦਿੱਤੀ ਉਸ ਗੋਲੀ ਨੂੰ ਆਪਣੇ ਮੂੰਹ 'ਚ ਰੱਖਿਆ। ਗੋਲੀ ਮੂੰਹ 'ਚ ਰੱਖਦੇ ਹੀ ਉਹ ਅਦ੍ਰਿਸ਼ ਹੋ ਗਿਆ ਤੇ ਪਿੱਪਲ ਦੇ ਦਰਖਤ 'ਤੇ ਬੈਠ ਕੇ ਉਹ ਦੋਵਾਂ ਭੈਣਾਂ ਨਾਲ ਮੁੜ ਧਰਤੀ 'ਤੇ ਆ ਜਾਂਦਾ ਹੈ। ਵਿਕਰਮਾਦਿੱਤਿਆ ਅਨਾਰਕਲੀ ਦੇ ਆਉਣ ਤੋਂ ਪਹਿਲਾਂ ਆ ਕੇ ਆਪਣੇ ਕਮਰੇ 'ਚ ਜਾ ਕੇ ਸੋ ਗਿਆ। ਦੋਸਤੋ, ਜਦੋਂ ਸਵੇਰ ਹੁੰਦੀ ਹੈ ਤਾਂ ਰਾਜਾ ਵਿਕਰਮਾਦਿੱਤਿਆ ਰੋਜ਼ਾਨਾ ਦੀ ਤਰ੍ਹਾਂ ਅੱਜ ਸੋ ਕੇ ਨਹੀਂ ਉੱਠਿਆ ਸੀ। ਰੋਜ਼ਾਨਾ ਤਾਂ ਉਹ ਜਲਦੀ ਉੱਠ ਜਾਂਦਾ ਸੀ, ਪਰ ਅੱਜ ਉਹਨਾਂ ਨੂੰ ਸੁੱਤਾ ਦੇਖ ਕੇ ਸਾਰੇ ਲੋਕ ਹੈਰਾਨ ਸਨ। ਨੌਕਰਾਣੀ ਨੇ ਆਵਾਜ਼ ਲਗਾਈ, ਪਰ ਫਿਰ ਵੀ ਨਾ ਉੱਠੇ। ਉਸਨੇ ਫਿਰ ਰਾਜਾ ਨੂੰ ਹਿਲਾਉਂਦੇ ਹੋਏ ਕਿਹਾ, ਮਹਾਰਾਜ ਉੱਠੋ, ਸਵੇਰ ਹੋ ਗਈ ਹੈ। ਤਦ ਵਿਕਰਮਾਦਿੱਤਿਆ ਅੱਖਾਂ ਮਲਦਾ ਹੋਇਆ ਕਹਿਣ ਲੱਗਿਆ, ਮੂਰਖ, ਤੂੰ ਮੈਨੂੰ ਜਗਾ ਕੇ ਅਨਰਥ ਕਰ ਦਿੱਤਾ। ਅੱਜ ਤਾਂ ਮੈਂ ਬਹੁਤ ਸੋਹਣਾ ਸੁਪਨਾ ਦੇਖ ਰਿਹਾ ਸੀ, ਤੂੰ ਮੇਰਾ ਸੁਪਨਾ ਨਸ਼ਟ ਕਰ ਦਿੱਤਾ। ਜਿਸ ਸਮੇਂ ਰਾਜਾ ਵਿਕਰਮਾਦਿੱਤਿਆ ਨੇ ਇਹ ਗੱਲ ਕਹੀ ਕਿ ਮੈਂ ਸੁਪਨਾ ਦੇਖ ਰਿਹਾ ਸੀ, ਉਸ ਸਮੇਂ ਅਨਾਰਕਲੀ ਉਸ ਨੌਕਰਾਣੀ ਕੋਲ ਖੜ੍ਹੀ ਸੀ। ਅਨਾਰਕਲੀ ਨੇ ਨੌਕਰਾਣੀ ਨੂੰ ਇਸ਼ਾਰੇ ਨਾਲ ਉਸ ਸੁਪਨੇ ਬਾਰੇ ਪੁੱਛਣ ਨੂੰ ਕਿਹਾ। ਤਦ ਨੌਕਰਾਣੀ ਕਹਿਣ ਲੱਗੀ, ਮਹਾਰਾਜ, ਤੁਸੀਂ ਕਿਹੜਾ ਸੁਪਨਾ ਦੇਖ ਰਹੇ ਸੀ ਜੋ ਤੁਸੀਂ ਇੰਨਾ ਗੁੱਸਾ ਕਰ ਰਹੇ ਹੋ? ਤਦ ਰਾਜਾ ਵਿਕਰਮਾਦਿੱਤਿਆ ਨੇ ਕਿਹਾ, ਹੇ ਅਨਾਰਕਲੀ ਦੀ ਦਾਸੀ, ਅੱਜ ਤਾਂ ਮੈਂ ਸੁਪਨੇ 'ਚ ਰਾਜਾ ਇੰਦਰ ਦੀ ਸਭਾ 'ਚ ਪਹੁੰਚ ਗਿਆ ਸੀ। ਇੰਦਰ ਦੀ ਸਭਾ 'ਚ ਸੁੰਦਰ ਸੁੰਦਰ ਅਪਸਰਾਵਾਂ ਦਾ ਨ੍ਰਿਤ ਹੋ ਰਿਹਾ ਸੀ। ਮੈਂ ਵੀ ਉਸ ਸਭਾ 'ਚ ਪਹੁੰਚ ਗਿਆ। ਮੈਂ ਉੱਥੇ ਪਹੁੰਚ ਕੇ ਬਹੁਤ ਸੁੰਦਰ ਢੋਲਕ ਵਜਾਈ। ਇੰਦਰ ਮਹਾਰਾਜ ਮੇਰੀ ਢੋਲਕ ਤੋਂ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਮੈਨੂੰ ਪੁਰਸਕਾਰ 'ਚ ਇੱਕ ਨੌ ਲੱਖਾ ਹਾਰ ਦਿੱਤਾ। ਮੈਂ ਉਸ ਹਾਰ ਨੂੰ ਲਿਆ ਕੇ ਹੁਣੇ-ਹੁਣੇ ਸਾਹਮਣੇ ਵਾਲੀ ਅਲਮਾਰੀ 'ਚ ਰੱਖਿਆ ਹੈ। ਤੂੰ ਜਾ ਕੇ ਦੇਖ ਤਾਂ ਸਹੀ ਕਿ ਉਹ ਹਾਰ ਉਸ ਅਲਮਾਰੀ 'ਚ ਰੱਖਿਆ ਹੈ ਜਾਂ ਨਹੀਂ। ਦੋਵੇਂ ਜਿਵੇਂ ਹੀ ਵਿਕਰਮਾਦਿੱਤਿਆ ਨੇ ਹਾਰ ਦੇਖਣ ਲਈ ਉਸ ਨੌਕਰਾਣੀ ਨੂੰ ਕਿਹਾ ਤਾਂ ਉਹਨਾਂ ਦੀ ਆਗਿਆ ਮੰਨਣੀ ਪਈ। ਜਿਵੇਂ ਹੀ ਨੌਕਰਾਣੀ ਨੇ ਅਲਮਾਰੀ ਖੋਲ੍ਹੀ ਤਾਂ ਦੇਖਿਆ ਕਿ ਸੱਚਮੁੱਚ ਉੱਥੇ ਇੱਕ ਨੌ ਲੱਖਾ ਹਾਰ ਚਮਕ ਰਿਹਾ ਸੀ। ਹਾਰ ਨੂੰ ਦੇਖ ਕੇ ਨੌਕਰਾਣੀ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ ਤੇ ਅਨਾਰਕਲੀ ਦੀ ਤਾਂ ਹੈਰਾਨੀ ਦਾ ਕੋਈ ਠਿਕਾਣਾ ਨਹੀਂ ਸੀ। ਉਹ ਸੋਚਣ ਲੱਗੀ ਕਿ ਇਹ ਹਾਰ ਤਾਂ ਸੱਚਮੁੱਚ ਉਹੀ ਹੈ ਜੋ ਰਾਜਾ ਇੰਦਰ ਨੇ ਅਪਸਰਾਵਾਂ ਨੂੰ ਦਿੱਤਾ ਸੀ ਅਤੇ ਅਪਸਰਾਵਾਂ ਨੇ ਢੋਲਕ ਵਾਲੇ ਨੂੰ ਦਿੱਤਾ ਸੀ। ਉਸ ਦੇ ਕੁਝ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਉਹ ਹਾਰ ਇਹਨਾਂ ਤੱਕ ਕਿਵੇਂ ਪਹੁੰਚਿਆ, ਕਿ ਸੱਚਮੁੱਚ ਇਹ ਸੁਪਨੇ 'ਚ ਉੱਥੇ ਪਹੁੰਚ ਗਏ ਸਨ। ਇਸ ਤਰ੍ਹਾਂ ਉਹ ਦਿਨ ਬੀਤ ਜਾਂਦਾ ਹੈ ਤੇ ਫਿਰ ਜਦੋਂ ਸ਼ਾਮ ਹੁੰਦੀ ਹੈ ਤਾਂ ਅੱਜ ਰਾਤ ਨੂੰ ਫਿਰ ਤੋਂ ਅਨਾਰਕਲੀ ਇੰਦਰ ਦੀ ਸਭਾ 'ਚ ਜਾਂਦੀ ਹੈ ਤੇ ਚੁਪਕੇ ਨਾਲ ਵਿਕਰਮਾਦਿੱਤਿਆ ਵੀ ਉੱਥੇ ਪਹੁੰਚ ਜਾਂਦਾ ਹੈ। ਫਿਰ ਤੋਂ ਨੱਚਣ ਗਾਉਣ ਦਾ ਪ੍ਰੋਗਰਾਮ ਸ਼ੁਰੂ ਹੋ ਜਾਂਦਾ ਹੈ। ਅੱਜ ਰਾਜਾ ਵਿਕਰਮਾਦਿੱਤਿਆ ਨੇ ਢੋਲਕ ਵਾਲੇ ਗੰਧਰਵ ਤੋਂ ਢੋਲਕ ਲੈ ਕੇ ਪਹਿਲੇ ਦਿਨ ਤੋਂ ਵੀ ਚੰਗਾ ਢੋਲਕ ਵਜਾਇਆ।
ਅੱਜ ਤਾਂ ਅਪਸਰਾਵਾਂ ਨੇ ਹੋਰ ਵੀ ਜ਼ਿਆਦਾ ਚੰਗਾ ਨ੍ਰਿਤ ਕੀਤਾ। ਇੰਦਰ ਨੇ ਖੁਸ਼ ਹੋ ਕੇ ਉਹਨਾਂ ਨੂੰ ਸੋਨੇ ਦੀ ਥਾਲੀ ਤੇ 36 ਵਿਅੰਜਨ ਪੁਰਸਕਾਰ ਦੇ ਰੂਪ 'ਚ ਭੇਂਟ ਕੀਤੇ। ਅਪਸਰਾਵਾਂ ਨੂੰ ਲੱਗਿਆ ਕਿ ਸਾਰਾ ਕਮਾਲ ਤਾਂ ਉਸ ਢੋਲਕ ਵਾਲੇ ਦਾ ਹੈ, ਅਸਲੀ ਇਨਾਮ ਦਾ ਅਧਿਕਾਰੀ ਤਾਂ ਉਹ ਢੋਲਕ ਵਾਲਾ ਹੀ ਹੈ। ਇਹੀ ਸੋਚ ਕੇ ਅਪਸਰਾਵਾਂ ਨੇ ਉਹ ਵਿਅੰਜਨਾਂ ਦੀ ਥਾਲੀ ਵਿਕਰਮਾਦਿੱਤਿਆ ਨੂੰ ਦੇ ਦਿੱਤੀ। ਇੱਧਰ ਦਰਬਾਰ ਸਮਾਪਤ ਹੁੰਦਾ ਹੈ ਤਾਂ ਸਾਰੀਆਂ ਅਪਸਰਾਵਾਂ ਆਪਣੇ ਆਪਣੇ ਸਥਾਨ ਵੱਲ ਚੱਲ ਪੈਂਦੀਆਂ ਹਨ। ਵਿਕਰਮਾਦਿੱਤਿਆ ਵੀ ਪਹਿਲਾਂ ਆ ਕੇ ਵਿਅੰਜਨਾਂ ਦੀ ਥਾਲੀ ਨੂੰ ਅਲਮਾਰੀ 'ਚ ਰੱਖ ਕੇ ਬਿਸਤਰ ਤੇ ਆ ਕੇ ਸੋ ਜਾਂਦਾ ਹੈ ਤੇ ਸਵੇਰੇ ਕਾਫੀ ਦੇਰ ਤੱਕ ਸੁੱਤਾ ਰਹਿੰਦਾ ਹੈ। ਅੱਜ ਫਿਰ ਤੋਂ ਜਦੋਂ ਨੌਕਰਾਣੀ ਨੇ ਉਹਨਾਂ ਨੂੰ ਜਗਾਇਆ ਤਾਂ ਉਹ ਫਿਰ ਤੋਂ ਗੁੱਸਾ ਹੋ ਕੇ ਬੋਲੀ, ਮੂਰਖ ਨੌਕਰਾਣੀ, ਅੱਜ ਤੂੰ ਮੈਨੂੰ ਮੇਰਾ ਸਾਰਾ ਕੰਮ ਹੀ ਵਿਗਾੜ ਦਿੱਤਾ। ਅੱਜ ਤਾਂ ਮੈਂ ਕੱਲ੍ਹ ਤੋਂ ਵੀ ਜ਼ਿਆਦਾ ਸੋਹਣਾ ਸੁਪਨਾ ਦੇਖ ਰਿਹਾ ਸੀ। ਤਦ ਅਨਾਰਕਲੀ ਨੇ ਨੌਕਰਾਣੀ ਰਾਹੀਂ ਪੁੱਛਿਆ ਕਿ ਅੱਜ ਉਹਨਾਂ ਨੇ ਸੁਪਨੇ 'ਚ ਕੀ ਦੇਖਿਆ ਹੈ, ਤਾਂ ਰਾਜਾ ਵਿਕਰਮਾਦਿੱਤਿਆ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਅੱਜ ਮੈਂ ਇੰਦਰ ਦੀ ਸਭਾ 'ਚ ਕੱਲ੍ਹ ਨਾਲੋਂ ਵੀ ਜ਼ਿਆਦਾ ਸੋਹਣੀ ਢੋਲਕ ਵਜਾਈ ਸੀ। ਇਸ ਤੇ ਉਹਨਾਂ ਨੇ ਖੁਸ਼ ਹੋ ਕੇ ਸੋਨੇ ਦੀ ਥਾਲ 'ਚ 36 ਪ੍ਰਕਾਰ ਦੇ ਦਿਵਯ ਭੋਜਨ ਮੈਨੂੰ ਭੇਟ ਕੀਤੇ ਸਨ। ਮੈਂ ਉਸ ਥਾਲੀ ਨੂੰ ਲਿਆ ਕੇ ਅਲਮਾਰੀ 'ਚ ਰੱਖ ਦਿੱਤਾ ਹੈ। ਤੂੰ ਮੈਨੂੰ ਜਗਾ ਦਿੱਤਾ, ਜਾ ਦੇਖ ਕਿ ਉਹ ਥਾਲੀ ਰੱਖੀ ਵੀ ਹੈ ਜਾਂ ਨਹੀਂ। ਨੌਕਰਾਣੀ ਨੇ ਜਦੋਂ ਅਲਮਾਰੀ ਖੋਲ੍ਹ ਕੇ ਦੇਖੀ ਤਾਂ ਸੱਚਮੁੱਚ ਉਸ 'ਚ ਵਿਅੰਜਨਾਂ ਦੀ ਥਾਲੀ ਪਈ ਸੀ। ਕੋਲ ਹੀ ਅਨਾਰਕਲੀ ਖੜ੍ਹੀ ਸੀ। ਵਿਅੰਜਨਾਂ ਦੀ ਥਾਲੀ ਦੇਖ ਕੇ ਉਹ ਹੈਰਾਨ ਰਹਿ ਗਈ। ਉਸ ਦੇ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕਿਵੇਂ ਹੋ ਰਿਹਾ ਹੈ। ਇਹ ਥਾਲੀ ਤਾਂ ਇੰਦਰ ਮਹਾਰਾਜ ਨੇ ਅਪਸਰਾਵਾਂ ਨੂੰ ਭੇਟ 'ਚ ਦਿੱਤੀ ਸੀ, ਪਰ ਇਹਨਾਂ ਕੋਲ ਕਿਵੇਂ ਆਈ? ਇਸੇ ਗੱਲ ਦੀ ਉਧੇੜ ਬੁਣ 'ਚ ਪੂਰਾ ਦਿਨ ਬੀਤ ਜਾਂਦਾ ਹੈ। ਅੰਤ 'ਚ ਹਾਰ ਕੇ ਸ਼ਾਮ ਦੇ ਸਮੇਂ ਉਸ ਨੂੰ ਰਾਜਾ ਨੂੰ ਬੋਲਣਾ ਹੀ ਪੈ ਗਿਆ। ਅਨਾਰਕਲੀ ਰਾਜਾ ਨੂੰ ਕਹਿਣ ਲੱਗੀ, ਹੇ ਮਹਾਰਾਜ, ਮੇਰੀ ਸਮਝ 'ਚ ਇਹ ਰਹੱਸ ਨਹੀਂ ਆ ਰਿਹਾ। ਸੱਚ-ਸੱਚ ਦੱਸੋ, ਤੁਸੀਂ ਇਹ ਸਭ ਕਿਵੇਂ ਕੀਤਾ? ਸੱਚਮੁੱਚ ਇਹ ਥਾਲੀ ਉਹੀ ਥਾਲੀ ਹੈ ਜੋ ਰਾਜਾ ਇੰਦਰ ਨੇ ਦਿੱਤੀ ਸੀ। ਤਦ ਰਾਜਾ ਵਿਕਰਮਾਦਿੱਤਿਆ ਨੇ ਦੇਖਿਆ ਕਿ ਅਨਾਰਕਲੀ ਉਸ ਦੇ ਸਾਹਮਣੇ ਆ ਕੇ ਆਪਣਾ ਚਿਹਰਾ ਦਿਖਾ ਕੇ ਬੇਨਤੀ ਕਰ ਰਹੀ ਹੈ। ਰਾਜਾ ਨੇ ਹੁਣ ਤੱਕ ਉਸ ਦਾ ਚਿਹਰਾ ਨਹੀਂ ਦੇਖਿਆ ਸੀ। ਸੋਹਣੀ ਅਨਾਰਕਲੀ ਦਾ ਚਿਹਰਾ ਦੇਖ ਕੇ ਰਾਜਾ ਬਹੁਤ ਖੁਸ਼ ਹੋ ਜਾਂਦਾ ਹੈ। ਰਾਜਾ ਨੇ ਕਿਹਾ, ਮੈਂ ਤੈਨੂੰ ਦੱਸ ਤਾਂ ਦੇਵਾਂਗਾ, ਪਹਿਲਾਂ ਤੂੰ ਆਪਣਾ ਰਹੱਸ ਮੈਨੂੰ ਦੱਸ ਕਿ ਤੂੰ ਆਪਣਾ ਮੂੰਹ ਮੈਨੂੰ ਕਿਉਂ ਨਹੀਂ ਦਿਖਾਉਂਦੀ ਸੀ। ਤਦ ਅਨਾਰਕਲੀ ਨੇ ਦੱਸਿਆ ਕਿ ਸੁਆਮੀ, ਮੈਂ ਇੱਕ ਅਪਸਰਾ ਹਾਂ ਅਤੇ ਰਾਜਾ ਇੰਦਰ ਦੇ ਦਰਬਾਰ 'ਚ ਰੋਜ਼ ਰਾਤ ਨੂੰ ਨ੍ਰਿਤ ਕਰਨ ਜਾਂਦੀ ਹਾਂ ਅਤੇ ਇੱਕ ਔਰਤ ਕਦੇ ਇਸ ਤਰ੍ਹਾਂ ਦੀ ਗੱਲ ਆਪਣੇ ਪਤੀ ਨੂੰ ਨਹੀਂ ਦੱਸ ਸਕਦੀ। ਹੇ ਮਹਾਰਾਜ, ਔਰਤ ਦਾ ਇਹ ਸੁਭਾਅ ਹੁੰਦਾ ਹੈ ਕਿ ਉਹ ਇਹ ਤਿੰਨ ਗੱਲਾਂ ਕਦੇ ਆਪਣੇ ਪਤੀ ਨੂੰ ਨਹੀਂ ਦੱਸ ਸਕਦੀ। ਨੰਬਰ 1, ਜੇਕਰ ਵਿਆਹ ਤੋਂ ਪਹਿਲਾਂ ਉਸਦਾ ਕਿਸੇ ਨਾਲ ਪ੍ਰੇਮ ਸੰਬੰਧ ਰਿਹਾ ਹੈ ਤਾਂ ਇਹ ਗੱਲ ਔਰਤ ਮਰਦੇ ਦਮ ਤੱਕ ਆਪਣੇ ਪਤੀ ਨੂੰ ਨਹੀਂ ਦੱਸ ਸਕਦੀ। ਤੁਸੀਂ ਚਾਹੇ ਉਸਨੂੰ ਕਿੰਨਾ ਵੀ ਮਜਬੂਰ ਕਰੋ, ਪਰ ਫਿਰ ਵੀ ਉਹ ਇਹ ਭੇਤ ਤੁਹਾਨੂੰ ਨਹੀਂ ਦੇਵੇਗੀ।
ਨੰਬਰ 2, ਔਰਤ ਕਦੇ ਆਪਣੇ ਜਿਉਂਦੇ ਜੀ ਆਪਣੇ ਪਤੀ ਨੂੰ ਦੂਜੀ ਔਰਤ ਕੋਲ ਜਾਣ ਲਈ ਨਹੀਂ ਕਹਿ ਸਕਦੀ ਤੇ ਨਾ ਹੀ ਉਸ ਨੂੰ ਦੂਜੀ ਔਰਤ ਨੂੰ ਪਿਆਰ ਕਰਦੇ ਦੇਖ ਸਕਦੀ ਹੈ। ਨੰਬਰ 3, ਮੈਂ ਸੁੰਦਰ ਨਹੀਂ ਹਾਂ। ਔਰਤ ਕਦੇ ਆਪਣੇ ਪਤੀ ਨੂੰ ਇਹ ਗੱਲ ਵੀ ਨਹੀਂ ਕਹਿ ਸਕਦੀ। ਔਰਤ ਦਾ ਇਹ ਸੁਭਾਅ ਹੁੰਦਾ ਹੈ ਕਿ ਚਾਹੇ ਉਹ ਕਿੰਨੀ ਵੀ ਕਰੂਪ ਹੋਵੇ, ਫਿਰ ਵੀ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਸੋਹਣੀ ਸਮਝਦੀ ਹੈ। ਜੋ ਗੱਲ ਉਸਦੇ ਪੇਕੇ ਵਾਲਿਆਂ ਨੂੰ ਨੀਵਾਂ ਦਿਖਾਉਂਦੀ ਹੋਵੇ, ਉਹ ਗੱਲ ਵੀ ਔਰਤ ਆਪਣੇ ਪਤੀ ਨੂੰ ਨਹੀਂ ਦੱਸ ਸਕਦੀ। ਇਸ ਤਰ੍ਹਾਂ ਰਾਜਾ ਵਿਕਰਮਾਦਿੱਤਿਆ ਨੇ ਆਪਣਾ ਰਾਜ਼ ਅਨਾਰਕਲੀ ਦੇ ਸਾਹਮਣੇ ਖੋਲ੍ਹ ਦਿੱਤਾ ਕਿ ਉਹ ਰਾਜਾ ਵਿਕਰਮਾਦਿੱਤਿਆ ਹੈ। ਉਸਨੇ ਇੱਕ ਬਜ਼ੁਰਗ ਔਰਤ ਨੂੰ ਵਚਨ ਦਿੱਤਾ ਹੈ ਕਿ ਮੈਂ ਉਸਦੀ ਬਹੂ ਅਤੇ ਬੇਟੇ ਨੂੰ ਲੈ ਕੇ ਆਵਾਂਗਾ। ਮੈਂ ਵੀ ਅਦ੍ਰਿਸ਼ ਰੂਪ 'ਚ ਇੰਦਰ ਦੇ ਦਰਬਾਰ 'ਚ ਤੇਰੇ ਪਿੱਛੇ-ਪਿੱਛੇ ਜਾਂਦਾ ਸੀ ਤੇ ਉੱਥੇ ਜਾ ਕੇ ਢੋਲਕ ਵਜਾਉਂਦਾ ਸੀ। ਦੋਸਤੋ, ਇਹ ਸੁਣ ਕੇ ਅਨਾਰਕਲੀ ਬਹੁਤ ਖੁਸ਼ ਹੋ ਜਾਂਦੀ ਹੈ ਕਿ ਇਹੀ ਰਾਜਾ ਵਿਕਰਮਾਦਿੱਤਿਆ ਹੈ। ਰਾਜਾ ਵਿਕਰਮਾਦਿੱਤਿਆ ਨੂੰ ਪਤੀ ਰੂਪ 'ਚ ਪਾ ਕੇ ਅਨਾਰਕਲੀ ਵੀ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਹੈ ਤੇ ਕਹਿੰਦੀ ਹੈ ਕਿ ਹੇ ਮਹਾਰਾਜ, ਤੁਹਾਡੀ ਪਤਨੀ ਤਾਂ ਮੈਂ ਬਣ ਚੁੱਕੀ ਹਾਂ, ਪਰ ਤੁਸੀਂ ਮੈਨੂੰ ਪੂਰਨ ਰੂਪ 'ਚ ਨਹੀਂ ਪਾ ਸਕਦੇ, ਕਿਉਂਕਿ ਮੈਂ ਇੰਦਰ ਦੀ ਅਪਸਰਾ ਹਾਂ ਅਤੇ ਇੰਦਰ ਮਹਾਰਾਜ ਦੇ ਇਸ਼ਾਰੇ ਤੇ ਹੀ ਮੈਨੂੰ ਜ਼ਿੰਦਗੀ ਭਰ ਚੱਲਣਾ ਪਵੇਗਾ। ਮੈਂ ਤੁਹਾਨੂੰ ਇੱਕ ਤਰਕੀਬ ਦੱਸਦੀ ਹਾਂ। ਤਦ ਅਨਾਰਕਲੀ ਦੱਸਦੀ ਹੈ, ਹੇ ਮਹਾਰਾਜ, ਤੁਸੀਂ ਅੱਜ ਫਿਰ ਤੋਂ ਸਵਰਗ ਲੋਕ ਚੱਲੋ ਤੇ ਅੱਜ ਆਪਣੀ ਢੋਲਕ ਵਜਾਉਣ ਦੀ ਸਾਰੀ ਕਲਾ ਉਸ ਸਭਾ 'ਚ ਲਾ ਦੇਣਾ। ਜਦੋਂ ਇੰਦਰ ਮਹਾਰਾਜ ਬਹੁਤ ਖੁਸ਼ ਹੋ ਜਾਣ ਤੇ ਕੁਝ ਮੰਗਣ ਨੂੰ ਕਹਿਣ ਤਾਂ ਤੁਸੀਂ ਉਹਨਾਂ ਤੋਂ ਦੋ ਵਚਨ ਮੰਗ ਲੈਣਾ। ਇੱਕ ਵਚਨ 'ਚ ਤੁਸੀਂ ਮੈਨੂੰ ਇੰਦਰ ਮਹਾਰਾਜ ਤੋਂ ਮੰਗ ਲੈਣਾ ਤੇ ਦੂਜੇ ਵਚਨ 'ਚ ਉਸ ਬਜ਼ੁਰਗ ਔਰਤ ਦੇ ਬੇਟੇ ਤੇ ਬਹੂ ਨੂੰ ਮੰਗ ਲੈਣਾ, ਜੋ ਉੱਥੇ ਰਸੋਈਏ ਦਾ ਕੰਮ ਕਰਦੇ ਹਨ। ਦੋਸਤੋ, ਰਾਤ ਹੋਣ ਤੇ ਰਾਜਾ ਫਿਰ ਉਸੇ ਸਭਾ 'ਚ ਪਹੁੰਚ ਜਾਂਦਾ ਹੈ। ਅੱਜ ਉਸਨੇ ਅਜਿਹੀ ਢੋਲਕ ਵਜਾਈ ਜਿਸ ਦਾ ਕੋਈ ਜਵਾਬ ਨਹੀਂ ਸੀ। ਅਪਸਰਾਵਾਂ ਨੇ ਅਜਿਹਾ ਸੁੰਦਰ ਨਾਚ ਕੀਤਾ ਕਿ ਚਾਰੇ ਪਾਸੇ ਵਾਹ-ਵਾਹ ਹੋ ਉੱਠੀ। ਇੰਦਰ ਮਸਤੀ 'ਚ ਸੁੱਧ-ਬੁੱਧ ਗਵਾ ਬੈਠਾ। ਇਸ ਤਰ੍ਹਾਂ ਜਦੋਂ ਨਾਚ ਸਮਾਪਤ ਹੋਇਆ ਤਾਂ ਇੰਦਰ ਨੇ ਅਪਸਰਾਵਾਂ ਤੋਂ ਕੁਝ ਮੰਗਣ ਲਈ ਕਿਹਾ। ਇਸ ਤੇ ਅਪਸਰਾਵਾਂ ਨੇ ਕਿਹਾ, ਮਹਾਰਾਜ, ਤੁਸੀਂ ਕੁਝ ਦੇਣਾ ਹੈ ਤਾਂ ਢੋਲਕ ਵਾਲੇ ਨੂੰ ਦਿਓ। ਇਹ ਉਸੇ ਦਾ ਕਮਾਲ ਹੈ ਜੋ ਅਸੀਂ ਇੰਨਾ ਸੋਹਣਾ ਨਾਚ ਪੇਸ਼ ਕੀਤਾ। ਇੰਦਰ ਨੇ ਜਦੋਂ ਢੋਲਕ ਵਾਲੇ ਨੂੰ ਬੁਲਾਇਆ ਤਾਂ ਢੋਲਕ ਵਾਲਾ ਗੰਧਰਵ ਕਹਿਣ ਲੱਗਿਆ, ਮਹਾਰਾਜ, ਅੱਜ ਕੱਲ੍ਹ ਤਾਂ ਕੋਈ ਹੋਰ ਹੀ ਢੋਲਕ ਵਜਾਉਂਦਾ ਹੈ। ਤੁਸੀਂ ਕੁਝ ਦੇਣਾ ਚਾਹੁੰਦੇ ਹੋ ਤਾਂ ਉਸ ਨੂੰ ਹੀ ਦੇ ਦਿਓ। ਮੈਂ ਤਾਂ ਤੁਹਾਡੇ ਤੋਂ ਰੋਜ਼ਾ ਇਨਾਮ ਲੈਂਦਾ ਰਹਿੰਦਾ ਹਾਂ। ਤਾਂ ਇੰਦਰ ਨੇ ਰਾਜਾ ਵਿਕਰਮਾਦਿੱਤਿਆ ਤੋਂ ਪੁੱਛਿਆ ਕਿ ਤੁਸੀਂ ਕੀ ਮੰਗਣਾ ਚਾਹੁੰਦੇ ਹੋ? ਤਾਂ ਰਾਜਾ ਨੇ ਦੋ ਵਚਨ ਮੰਗੇ। ਪਹਿਲੇ ਵਚਨ 'ਚ ਅਨਾਰਕਲੀ ਤੇ ਦੂਜੇ ਵਚਨ 'ਚ ਉਸ ਬਜ਼ੁਰਗ ਔਰਤ ਦੇ ਬਹੂ ਤੇ ਬੇਟੇ ਨੂੰ ਮੰਗ ਲਿਆ, ਜੋ ਉੱਥੇ ਰਸੋਈ ਦਾ ਕੰਮ ਕਰਦੇ ਸਨ। ਇੰਦਰ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਈ ਕਿ ਇਹੀ ਰਾਜਾ ਵਿਕਰਮਾਦਿੱਤਿਆ ਹੈ। ਉਹਨਾਂ ਨੇ ਆਪਣੇ ਵਚਨਾਂ ਨੂੰ ਪੂਰਾ ਕੀਤਾ। ਇਸ ਤਰ੍ਹਾਂ ਰਾਜਾ ਵਿਕਰਮਾਦਿੱਤਿਆ 6 ਮਹੀਨੇ ਦੇ ਅੰਦਰ ਹੀ ਅਨਾਰਕਲੀ ਤੇ ਬਜ਼ੁਰਗ ਔਰਤ ਦੇ ਬੇਟੇ ਤੇ ਬਹੂ ਨੂੰ ਨਾਲ ਲੈ ਕੇ ਆਪਣੀ ਰਾਜਧਾਨੀ ਵਾਪਸ ਆ ਜਾਂਦਾ ਹੈ। ਬਜ਼ੁਰਗ ਔਰਤ ਦੇ ਬਹੂ ਤੇ ਬੇਟੇ ਨੂੰ ਉਸ ਬਜ਼ੁਰਗ ਕੋਲ ਪਹੁੰਚ ਕੇ ਅਨਾਰਕਲੀ ਨਾਲ ਆਪਣੇ ਰਾਜ ਭਵਨ ਚਲਾ ਜਾਂਦਾ ਹੈ। ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਕਿਹੋ ਜਿਹੀ ਲੱਗੀ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਉਣਾ, ਤਾਂ ਕਿ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।